ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਤੁਹਾਨੂੰ ਦਿਖਾਉਣੇ ਆ। ਸੁਰਖਪੀਰ ਰੋਡ ਤੇ ਸੌ ਗਜ ਦੀ ਕੋਠੀ, ਬਹੁਤ ਹੀ ਵਧੀਆ ਕੋਠੀ ਬਣੀ ਹੈ ਆ। ਬਾਕੀ ਆ ਤੁਸੀਂ ਦੇਖ ਹੀ ਰਹੇ ਹੈ, ਪੋਰਚ ਖੁੱਲਾ ਪੋਰਚ ਹੈ, ਗੱਡੀ ਦਾ ਬਹੁਤ ਵਧੀਆ ਗੱਡੀ ਲੱਗੂਗੀ। ਆ ਬਾਥਰੂਮ ਆ ਗਿਆ ਜੀ ਇੱਧਰ। ਬਾਥਰੂਮ ਦਾ ਵੀ ਟਾਇਲ ਦਾ, ਡੋਰ ਵਿੰਡੋ ਦਾ ਬਹੁਤ ਵਧੀਆ ਕੰਮ ਹੋਇਆ ਵਾ ਜੀ। ਬਾਕੀ ਆ ਤੁਸੀਂ ਦੇਖ ਹੀ ਰਹੇ ਹੋ ਜੀ, ਕੋਠੀ ਦੇ ਵਿੱਚ ਰੰਗ ਰੋਗਣ ਬਹੁਤ ਹੀ ਵਧੀਆ ਕੰਮ ਹੋਇਆ ਵਾ। ਦੋ ਬੈੱਡਰੂਮ ਆ ਗਏ ਸਾਹਮਣੇ, ਬਹੁਤ ਹੀ ਵਧੀਆ ਇਹਦੇ ਵਿੱਚ ਰੰਗ ਰੋਗਣ ਦਾ ਕੰਮ ਹੋਇਆ। ਬਾਕੀ ਤੁਸੀਂ ਆ ਦੇਖੀ ਜਾਂਦੇ, ਨਿਊ ਕੋਠੀ ਹੈ, ਟਾਇਲ ਦਾ, ਡੋਰ ਵਿੰਡੋ ਦਾ ਕੰਮ ਆ। ਸਾਹਮਣੇ ਕਿਚਨ ਆ ਗਿਆ ਜੀ ਇਹਦੇ, ਲੌਬੀ ਵਿੱਚ ਕਿਚਨ ਹੈ,
ਹਾਂ।
ਲੌਬੀ ਵਿੱਚ ਇਹਦੇ ਕਿਚਨ ਹੈ ਜੀ। ਦੋ ਬੈੱਡਰੂਮ, ਡਰਾਇੰਗ ਰੂਮ। ਬਾਕੀ ਤੁਸੀਂ ਆ ਦੇਖ ਹੀ ਰਹੇ ਹੋ ਜੀ ਕੋਠੀ ਦਾ ਰੰਗ ਰੋਗਣ ਦਾ ਕੰਮ, ਟਾਇਲ ਦਾ ਕੰਮ। ਥੱਲੇ ਇਹਦੇ ਦੋ ਬੈੱਡਰੂਮ ਦੇ ਨਾਲ ਇੱਕ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ, ਇੱਕ ਫਰੰਟ ਤੇ ਬਾਥਰੂਮ ਹੈ। ਬਹੁਤ ਹੀ ਵਧੀਆ ਇਹ ਸੌ ਗਜ ਦੀ ਕੋਠੀ ਹੈ। ਡਿਮਾਂਡ ਇਹਦੀ ਤੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤੇ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤੇ ਨਵੀਂ ਨਵੀਂ ਵੀਡੀਓ ਸਾਡੀ ਪਹੁੰਚ ਸਕੇ। ਆਇਓ ਤੁਹਾਨੂੰ ਫਿਰ ਉੱਪਰਲਾ ਪੋਰਸ਼ਨ ਦਿਖਾਉਣੇ ਆ। ਉੱਪਰ ਇੱਕ ਬੈੱਡਰੂਮ ਹੈ, ਬਾਥਰੂਮ ਹੈ, ਬਹੁਤ ਹੀ ਵਧੀਆ ਬਣਿਆ ਹੋਇਆ। ਜੇ ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਵੀ ਪੈਸਾ ਨਹੀਂ, ਐਡ ਫ੍ਰੀ ਕਰਦੇ ਆ। ਨੰਬਰ ਸਾਡਾ ਸਕਰੀਨ ਤੇ ਚੱਲੀ ਜਾਂਦਾ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਜੇ ਕਿਸੇ ਦਾ ਕੋਈ ਬਜਟ ਘੱਟ ਹੈ, ਕੋਈ ਪੰਦਰਾਂ ਲੱਖ ਲਾਉਣਾ ਹੈ, ਕੋਈ ਅਠਾਰਾਂ ਲੱਖ ਲਾਉਣਾ ਹੈ, ਉਹ ਵੀ ਆਪਣੇ ਕੋਲੇ ਵਧੀਆ ਨਵੇਂ ਪੋਰਸ਼ਨ ਮਿਲ ਜਾਣਗੇ, ਛੋਟੀ ਕੋਠੀ ਮਤਲਬ। ਆ ਉੱਪਰ ਬੈੱਡਰੂਮ ਦਾ ਵੀ ਵਧੀਆ ਰੰਗ ਰੋਗਣ ਦਾ ਕੰਮ ਹੋਇਆ ਵਾ ਜੀ। ਸੌ ਗਜ 'ਚ ਕੋਠੀ ਹੈ, ਡਿਮਾਂਡ ਇਹਦੀ ਤੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।